ਕਾਪੀਆਂ ਖੁੱਲੀਆਂ ਪਈਆਂ ਕਾਪੀਆਂ ਤੇ ਹੈਗੀ। ਹਾਂ ਜੀ, ਸਿਲੰਡਰ ਦੀ ਕਾਪੀ ਕਿੱਥੇ?
ਆਪਾਂ ਘਰੇ ਜਾ ਕੇ ਦੇਖਾਂਗੇ। ਖੇਡਦੇ ਯਾਰ, ਜਵਾਕ ਜਿਹਾ ਵੀ ਉਹੀ ਦਿਖਦਾ।
ਪਿਆਰਾ ਜੀ, ਤੇਰਾ ਵਕਤ ਵਿਗਾ ਤੋਂ ਨਿਆਰਾ ਜੀ। ਇੱਕ ਕੋਠੇ ਸ਼ਾਹ ਦੀ ਰਾਵਲ, ਨਾਨਕ ਨਿਤ ਪੜਦਾ ਨਾਵਲ, ਪਰ ਦੁਖੀਆਂ ਦਾ ਤੂੰ ਬਾਬਲ।
ਅਵੇ ਤੇਰਾ ਮਰੂ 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 ਕਿਉਂ ਕਰਨਾ, ਅਵੇ ਤੇਰਾ ਮਰੂ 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 ਕਿਉਂ ਕਰਨਾ। ਹੱਸ ਕੇ ਖੇਡ ਕੇ ਜ਼ਿੰਦਗੀ ਗੁਜ਼ਾਰੋ, ਹੱਸ ਖੇਡ ਕੇ ਜ਼ਿੰਦਗੀ ਗੁਜ਼ਾਰੋ, ਮਰੂ ਮਰੂ ਕਿਉਂ ਕਰਨਾ, ਅਵੇ ਤੇਰਾ ਮਰੂ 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 ਕਿਉਂ ਕਰਨਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਤੇ ਲਓ ਜੀ, ਆਪਾਂ ਅੱਜ ਫਿਰ ਚੱਲੇ ਆ ਰਾਏਕੋਟ ਦੀ ਗੇੜੀ ਲਾਉਣ ਲਈ। ਜਾਣ ਨੂੰ ਦਿਲ ਨਹੀਂ ਕਰਦਾ ਹੈਗਾ ਕਿਉਂਕਿ ਬਾਹਰ ਧੁੱਪ ਬਹੁਤ ਜ਼ਿਆਦਾ ਧੁੱਪ ਹੁੰਦੀ ਆ, ਤੇ ਬਟ ਕੀ ਕਰੀਏ, ਮਜਬੂਰੀ ਆ ਜਾਣ ਦੀ ਤੇ ਜਾਣਾ ਹੀ ਪੈਣਾ ਹੈ ਕਿਉਂਕਿ ਗਏ ਬਿਨਾਂ ਕੰਮ ਸਰਦਾ ਨਹੀਂ ਹੈਗਾ, ਤੇ ਤਾਂ ਕਰਕੇ। ਤੇ ਹੋਰ ਜੀ, ਤੁਸੀਂ ਸਾਰੇ ਜਾਣੇ ਕਿਵੇਂ ਹੋ? ਤੇ ਜਿਹੜੇ ਜੀ ਆਪਣੇ ਚੈਨਲ ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਮਿਲਦੇ ਆ ਜੀ ਆਪਾਂ ਤੁਹਾਨੂੰ ਰੈਡੀ ਸ਼ੈਡੀ ਹੋ ਕੇ। ਠੀਕ ਆ ਜੀ, ਓਕੇ। ਲਓ ਜੀ, ਆਪਾਂ ਹੋ ਗਏ ਰੈਡੀ ਸ਼ੈਡੀ, ਠੀਕ ਆ। ਅੱਜ ਮੈਂ ਕਾਫੀ ਦੇਰ ਬਾਅਦ ਇੱਕੋ ਜਿਹਾ ਮੇਕਅਪ ਕੀਤਾ ਆ। ਬਿੰਦੀ ਲਾਈ ਆ, ਲਿਪਸਟਿਕ ਲਗਾਈ ਆ, ਹੈ ਸਿੰਦੂਰ ਲਗਾਇਆ ਆ, ਜੋ ਕਿ ਮੇਰੇ ਹਸਬੈਂਡ ਨੂੰ ਬਹੁਤ ਜ਼ਿਆਦਾ ਪਸੰਦ ਆ। ਮੈਂ ਆਪਣੇ ਮੱਥੇ ਤੇ ਸਿੰਦੂਰ ਲਾਵਾਂ, ਉਹਨਾਂ ਨੂੰ ਇੰਨਾ ਜ਼ਿਆਦਾ ਪਸੰਦ ਆ ਨਾ, ਬਹੁਤ ਜ਼ਿਆਦਾ। ਡਾਰਕ ਗਰੀਨ ਕੋਈ ਹੀਨ ਬੱਲੀਏ, ਸੂਟ ਤੇਰੇ ਐਵਰ ਗਰੀਨ ਬੱਲੀਏ। ਬਟ ਮੈਨੂੰ ਜ਼ਿਆਦਾ Song ਨਹੀਂ ਆਉਂਦੇ ਹੈਗੇ, ਥੋੜ੍ਹੇ ਥੋੜ੍ਹੇ ਜਿਹੇ Song ਆਉਂਦੇ ਹੁੰਦੇ ਆ, ਉਹ ਮੈਂ ਬੋਲਦੀ ਨਹੀਂ ਹੁੰਦੀ ਆ। ਤੇ ਮੈਨੂੰ ਆਪਣੇ ਆਪ ਨੂੰ ਨਾ ਅੱਜ ਰੈਡੀ ਹੋ ਕੇ ਕਾਫੀ ਜ਼ਿਆਦਾ ਵਧੀਆ ਲੱਗਦਾ ਪਿਆ ਆ, ਤੇ ਇੱਕ ਤਾਂ ਆਪਣੇ ਆਪ ਨੂੰ ਨਾ ਹੈਪੀ ਜਿਹਾ ਫੀਲ ਹੁੰਦਾ ਪਿਆ ਆ। ਵਾਕਈ ਯਾਰ, ਤਿਆਰ ਸ਼ਿਆਰ ਹੋ ਕੇ ਰਹਿਣਾ ਚਾਹੀਦਾ ਹੈ ਨਾ, ਆਪਾਂ ਕਿੰਨੇ ਸੋਹਣੇ ਲੱਗਦੇ ਆ। ਤੇ ਆਹ ਜਿਹੜਾ ਕਮੀਜ਼ ਆ ਹੈ ਨਾ, ਇਹ ਮੈਂ ਤਾਂ ਕਿ ਇਹਨੂੰ ਜ਼ਿਆਦਾ ਨਹੀਂ ਪਾਉਂਦੀ ਹੈਗੀ। ਇਹ ਮੇਰੇ ਹਸਬੈਂਡ ਨੇ ਜਦੋਂ ਸਾਡੀ ਮੈਰਿਜ ਹੋਈ ਸੀ ਨਾ, ਉਦੋਂ ਲੈ ਕੇ ਦਿੱਤਾ ਸੀ।
ਤੇ ਇਹ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ। ਇੱਕ ਬਲੈਕ ਐਂਡ ਇੱਕ ਇਹ, ਹੋਰ ਦੋ ਤਿੰਨ ਸੂਟ ਨੇ ਕਿ ਉਹਨਾਂ ਦੀ ਪਸੰਦ ਦੇ। ਇਹ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ। ਇਹ ਮੇਰੇ ਜਦੋਂ ਮੇਰੀ ਮੈਰਿਜ ਹੋਈ ਸੀ, ਉਸ ਤੋਂ ਫਸਟ ਸੈਕਿੰਡ ਡੇ ਲੈ ਕੇ ਦਿੱਤਾ ਸੀ, ਸੈਕਿੰਡ ਡੇ, ਥਰਡ ਡੇ ਲੈ ਕੇ ਦਿੱਤਾ ਸੀਗਾ ਮੈਨੂੰ ਤੇ ਮੈਨੂੰ ਬਹੁਤ ਜ਼ਿਆਦਾ ਪਸੰਦ ਆ ਇਹ। ਇਸ ਕਰਕੇ ਮੈਂ ਇਸ ਨੂੰ ਗਵਾਉਂਦੀ ਨਹੀਂ ਹੁੰਦੀ, ਮੈਂ ਜ਼ਿਆਦਾ ਨਹੀਂ ਹੰਢਾਉਂਦੀ ਇਸ ਨੂੰ। ਮੈਂ ਬਸ ਉਦੋਂ ਪਾਉਂਦੀ, ਖਾਸ ਜਿਹੇ ਮੌਕੇ 'ਤੇ ਪਾਉਂਦੀ ਹੁੰਦੀ ਹਾਂ। ਜਦੋਂ ਕਿਤੇ ਜਾਣਾ ਆਉਣਾ ਹੋਵੇ ਨਾ, ਉਦੋਂ ਹੀ ਮੈਂ ਪਾਉਂਦੀ ਹੁੰਦੀ ਹਾਂ, ਵੈਸੇ ਨਹੀਂ ਮੈਂ ਪਾਉਂਦੀ ਹੈਗੀ। ਤੇ ਸਾਰੇ ਜਣੇ ਜ਼ਰੂਰ ਦੱਸਿਓ ਕਿ ਆਪਾਂ ਕਿੱਦਾਂ ਦੇ ਲੱਗਦੇ ਪਏ ਅੱਜ। ਤੇ ਆਪਾਂ ਬਹੁਤ ਜਲਦੀ ਤੁਹਾਡੇ ਲਈ ਜਿਹੜਾ ਆ ਆਪਣੇ ਘਰ ਦਾ ਟੂਰ ਲੈ ਕੇ ਆਵਾਂਗੇ। ਠੀਕ ਹੈ ਜੀ, ਤੁਸੀਂ ਬਣੇ ਰਹੋ ਆਪਣੀ ਵੀਡੀਓ ਨਾਲ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਬਾਜ਼ਾਰ। ਓਕੇ, ਬਾਏ ਬਾਏ, ਮਿਲਦੇ ਹਾਂ ਤੁਹਾਨੂੰ ਬਾਜ਼ਾਰ ਜਾ ਕੇ। ਤੇ ਵੈਸੇ ਆਪਾਂ ਸਕੂਟੀ ਤੇ ਜਾਵਾਂਗੇ। ਆਪਣੀ ਸਕੂਟੀ ਜਿਹੜੀ ਹੈਗੀ ਆ ਰੈਡੀ ਹੈ ਤੇ ਮੈਂ ਨਾਲ ਪਾਇਆ ਹੈਗਾ ਬਲੈਕ ਪਲਾਜੋ ਤੇ ਅਜੇ ਮੈਂ ਸੈਂਡਲ ਵੀਅਰ ਕਰਨੇ ਹੈਗੇ ਆ। ਤੇ ਇੱਕ ਮੈਂ ਨਾ ਨਿਊ ਤੁਹਾਨੂੰ ਦਿਖਾਉਂਦੀ ਆ ਚੀਜ਼, ਇੱਕ ਮੈਂ ਨਿਊ ਕੁਛ ਲੈ ਕੇ ਆਈ ਹੈਗੀ ਆ, ਲੈ ਕੇ ਦਿਖਾਉਂਦੀ ਹਾਂ ਤੁਹਾਨੂੰ। ਕਹਿੰਦੇ ਕਿ ਆਪਾਂ ਨੂੰ ਕੁਝ ਅਲੱਗ ਆਉਂਦਾ ਹੈ ਨਾ ਦੁਨੀਆ ਤੇ, ਉਹ ਲੈਣਾ ਚਾਹੀਦਾ ਆ, ਹਨਾ, ਕਿ ਹੱਸ ਖੇਡ ਕੇ ਜਿਹੜੀ ਲਾਈਫ ਆ, ਹਨਾ, ਤੇ ਉਸ ਨੂੰ ਗੁਜ਼ਾਰੋ। ਇਹ ਜਿਹੜਾ ਮਫਰਲ ਆ, ਬਹੁਤ ਜ਼ਿਆਦਾ ਸੋਹਣਾ ਆ, ਬਹੁਤ ਜ਼ਿਆਦਾ ਸੋਹਣਾ ਆ, ਮੈਨੂੰ ਬਹੁਤ ਵਧੀਆ ਲੱਗਿਆ ਆ। ਤੇ ਮੈਂ ਤੁਹਾਨੂੰ ਲੈ ਕੇ ਦਿਖਾਉਂਦੀ ਹਾਂ, ਬਹੁਤ ਜ਼ਿਆਦਾ ਵਧੀਆ ਆ। ਤੇ ਮੈਂ ਇਸ ਤਰ੍ਹਾਂ ਦੀ ਚੀਜ਼ ਬਹੁਤ ਘੱਟ ਲੈਂਦੀ ਹੁੰਦੀ ਵੈਸੇ ਤੇ, ਬਟ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਾ। ਹੈਗਾ ਇਹ ਮਫਰਲ ਆ ਤੇ ਮੈਂ ਇਸ ਨੂੰ ਆਪਣੇ ਫੇਸ ਕਵਰ ਕਰਨ ਵਾਸਤੇ ਲਿੱਤਾ ਹੋਇਆ ਆ ਤੇ ਬਹੁਤ ਸੋਹਣਾ ਆ। ਆਹ ਕੀ ਆ ਜਿਹੜੀ ਮੈਨੂੰ ਆਹ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਪਈਆਂ ਆ। ਜਿਹੜੀ ਕਹਿੰਦੀ, ਮੰਮਾ ਬਹੁਤ ਸੋਹਣੇ ਲੱਗਦੇ ਆ ਤੁਸੀਂ ਇਸ ਨੂੰ ਲੈ ਕੇ। ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਾ। ਇਹਦਾ ਕਲਰ ਵੀ ਜਿਹੜਾ ਹੈਗਾ ਹੈ ਨਾ, ਬਹੁਤ ਸੋਹਣਾ ਹੈ, ਹਨਾ, ਵਾਈਟ ਐਂਡ ਬਲੈਕ, ਬਹੁਤ ਸੋਹਣਾ ਹੈ।
ਸਾਰੀਆਂ ਅਲੱਗ ਅਲੱਗ।
ਕਿੱਥੇ ਖੜੇ ਹੋ ਤੁਸੀਂ? ਐਂ ਕਰੋ, ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਪੁੱਛ ਕੇ ਨਾ, ਛੇਵੀਂ ਪਾਤਸ਼ਾਹੀ, ਹਾਂਜੀ, ਉੱਥੇ ਕੋਲੇ ਮਣੀ ਕਿਰਾਨਾ ਸਟੋਰ ਆ, ਖੱਬੇ ਪਾਸੇ ਨੂੰ ਘੁੰਮ ਜਾਓ।
ਚੱਲਦੀਆਂ ਹੁੰਦੀਆਂ ਸੀਗੀਆਂ, ਉਹ ਵੀ ਹੈਗੀਆਂ।
ਹਾਂ, ਵਿਆਹ ਵਿੱਚ ਆ ਦੇਖ।
ਜਦੋਂ ਸੁਖਵਾਲ ਤੋਂ ਦੇ ਵਿੱਚ ਗਰਮੀ ਚ ਐਂਟਰ ਹੋਵੇ ਨਾ ਅੰਦਰ।
ਸਾਰੇ ਹੈਗੇ ਆ। ਕੈਂਡੀ ਵੀ ਹੈਗੀ।
ਐਸੇ ਹੁਣ ਤੁਸੀਂ ਕਿੱਥੇ ਖੜੇ ਹੋ ਇਸ ਟਾਈਮ? ਕੀ ਆ ਤੁਹਾਡੇ ਕੋਲ?
ਕੈਂਡੀ ਵੀ ਹੈਗੀ, ਕੈਂਡੀ ਵੀ ਹੈਗੀ ਆ, ਕੈਂਡੀ ਵੀ ਲੈਣੀ।
ਹਾਂ, ਇੱਕ ਉਹ ਵੱਡੀ ਵੀ ਪਈ ਹੈ।
ਸਾਰੇ ਸਾਰਾ ਕੁਛ ਹੈਗਾ।
ਤੁਸੀਂ ਫਿਰ ਐਂ ਕਰੋ, ਇੱਥੋਂ ਕਿਸੇ ਨੂੰ ਪੁੱਛ ਕੇ ਮਣੀ ਕਿਰਾਨਾ ਸਟੋਰ ਪੁੱਛ ਕੇ ਉੱਥੇ ਆ, ਕਿਸੇ ਨੂੰ ਬੋਲੋ ਕਿ ਮਣੀ ਕਿਰਾਨੇ ਵਾਲੀ ਦੁਕਾਨ ਤੇ ਆਓ।
ਹਾਂ। ਨਹੀਂ, ਲੋਕ ਲੱਗਾ ਹੋਇਆ।
ਇਹ ਉਹ
ਤੁਸੀਂ ਵੀਰ ਜੀ, ਮੈਨੂੰ ਐ ਨਾ ਪਤਾ ਤੁਸੀਂ ਕਿੱਥੇ ਖੜੇ ਹੋ। ਤੁਸੀਂ ਕੋਈ ਬੰਦਾ ਦਿਖਦਾ ਕੋਲੇ, ਮੈਂ ਤੁਹਾਨੂੰ ਦੱਸਦਾ, ਕੋਈ ਬੰਦਾ ਕੋਲੇ ਕੋਈ ਵੀ ਤੁਹਾਨੂੰ ਕੋਲੇ ਬੰਦਾ ਦਿਖਦਾ ਗਾ, ਉਹਨੂੰ ਕਹੋ ਵੀ ਕਹੋ ਮਣੀ ਕਿਰਾਨੇ ਵਾਲੀ ਦੁਕਾਨ ਤੇ ਜਾਣਾ ਹੈ, ਬਸ ਉਹਨੂੰ ਪੁੱਛ ਕੇ ਕਿਸੇ ਵੀ ਹਿਸਾਬ ਨਾਲ ਤੁਹਾਨੂੰ ਸਾਰਾ ਹੀ ਦੱਸ।
ਦੱਸੋ ਜੀ, ਆਪਾਂ ਕਿਹੜਾ ਲਈਏ, ਕਿਹੜਾ ਲਈਏ? ਕਿੰਨੇ ਲੀਟਰ ਦਾ ਹੈ?
301,
301 ਦਾ। ਠੀਕ ਹੈ।
268, 355, 602, 325, 322।
ਠੀਕ ਹੈ।
ਇਹ ਡਬਲ ਡੋਰ ਦੇ ਵਿੱਚ ਹੈ ਜੀ।
ਅੱਛਾ।
ਇਹਨਾਂ ਵਿੱਚ ਗਰੰਟੀ ਵਾਰੰਟੀ, ਇਹ ਜਿਹੜੇ ਆਹ ਚਾਰ ਪੀਸ ਹੈ ਜੀ, ਇਹਨਾਂ ਦੀ 2 ਸਾਲ ਸਾਰੇ ਕਾਸੇ ਦੀ, 10 ਸਾਲ ਮੋਟਰ ਹੈ।
ਹਾਂਜੀ। ਹਾਂਜੀ।
ਪਰਲੇ ਦੀ 1 ਸਾਲ ਸਾਰੇ ਕਾਸੇ, 20 ਸਾਲ ਮੋਟਰ ਆ। ਇਹਦੀ 1 ਸਾਲ ਸਾਰੇ ਕਾਸੇ, 10 ਸਾਲ ਮੋਟਰ।
ਠੀਕ ਹੈ। ਠੀਕ ਹੈ ਜੀ।
ਇਹ LG ਆ ਗਈ ਹੈ, ਚਾਰ ਪੀਸ ਹਾਇਰ ਆ ਗਏ, ਪਰਲਾ ਸੈਮਸੰਗ।
ਅੱਛਾ ਜੀ, ਤੇ ਇਹਨਾਂ ਦੇ ਪ੍ਰਾਈਜਸ?
ਪ੍ਰਾਈਸਿਸ ਉੱਪਰ ਲੱਗੇ ਸੀ।
ਠੀਕ ਹੈ।
ਸਾਰੀਆਂ ਅਲੱਗ ਅਲੱਗ। ਕਿੱਥੇ ਖੜੇ ਹੋ ਤੁਸੀਂ? ਐਂ ਕਰੋ, ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਪੁੱਛ ਕੇ ਨਾ, ਛੇਵੀਂ ਪਾਤਸ਼ਾਹੀ, ਹਾਂਜੀ, ਉੱਥੇ ਕੋਲੇ ਮਣੀ ਕਿਰਾਨਾ ਸਟੋਰ ਆ, ਖੱਬੇ ਪਾਸੇ ਨੂੰ ਘੁੰਮ ਜਾਓ।
ਚੱਲਦੀਆਂ ਹੁੰਦੀਆਂ ਸੀਗੀਆਂ, ਉਹ ਵੀ ਹੈਗੀਆਂ।
ਹਾਂ, ਵਿਆਹ ਵਿੱਚ ਆ ਦੇਖ।
ਜਦੋਂ ਸੁਖਵਾਲ ਤੋਂ ਦੇ ਵਿੱਚ ਗਰਮੀ ਚ ਐਂਟਰ ਹੋਵੇ ਨਾ ਅੰਦਰ।
ਸਾਰੇ ਹੈਗੇ ਆ। ਕੈਂਡੀ ਵੀ ਹੈਗੀ।
ਐਸੇ ਹੁਣ ਤੁਸੀਂ ਕਿੱਥੇ ਖੜੇ ਹੋ ਇਸ ਟਾਈਮ? ਕੀ ਆ ਤੁਹਾਡੇ ਕੋਲ?
ਕੈਂਡੀ ਵੀ ਹੈਗੀ, ਕੈਂਡੀ ਵੀ ਹੈਗੀ ਆ, ਕੈਂਡੀ ਵੀ ਲੈਣੀ।
ਹਾਂ, ਇੱਕ ਉਹ ਵੱਡੀ ਵੀ ਪਈ ਹੈ।
ਸਾਰੇ ਸਾਰਾ ਕੁਛ ਹੈਗਾ।
ਤੁਸੀਂ ਫਿਰ ਐਂ ਕਰੋ, ਇੱਥੋਂ ਕਿਸੇ ਨੂੰ ਪੁੱਛ ਕੇ ਮਣੀ ਕਿਰਾਨਾ ਸਟੋਰ ਪੁੱਛ ਕੇ ਉੱਥੇ ਆ, ਕਿਸੇ ਨੂੰ ਬੋਲੋ ਕਿ ਮਣੀ ਕਿਰਾਨੇ ਵਾਲੀ ਦੁਕਾਨ ਤੇ ਆਓ।
ਹਾਂ। ਨਹੀਂ, ਲੋਕ ਲੱਗਾ ਹੋਇਆ।
ਇਹ ਉਹ।
ਤੁਸੀਂ ਵੀਰ ਜੀ, ਮੈਨੂੰ ਐ ਨਾ ਪਤਾ ਤੁਸੀਂ ਕਿੱਥੇ ਖੜੇ ਹੋ। ਤੁਸੀਂ ਕੋਈ ਬੰਦਾ ਦਿਖਦਾ ਕੋਲੇ, ਮੈਂ ਤੁਹਾਨੂੰ ਦੱਸਦਾ, ਕੋਈ ਬੰਦਾ ਕੋਲੇ ਕੋਈ ਵੀ ਤੁਹਾਨੂੰ ਕੋਲੇ ਬੰਦਾ ਦਿਖਦਾ ਗਾ, ਉਹਨੂੰ ਕਹੋ ਵੀ ਕਹੋ ਮਣੀ ਕਿਰਾਨੇ ਵਾਲੀ ਦੁਕਾਨ ਤੇ ਜਾਣਾ ਹੈ, ਬਸ ਉਹਨੂੰ ਪੁੱਛ ਕੇ ਕਿਸੇ ਵੀ ਹਿਸਾਬ ਨਾਲ ਤੁਹਾਨੂੰ ਸਾਰਾ ਹੀ ਦੱਸ।
ਦੱਸੋ ਜੀ, ਆਪਾਂ ਕਿਹੜਾ ਲਈਏ, ਕਿਹੜਾ ਲਈਏ?
ਚੱਲ।
Welcome ਪੁੱਤੂ। ਹਾਂਜੀ।
ਖੋਲੋ। ਇਰੇਜ਼ਰ।
ਇਹ ਕੀ ਆ ਮੰਮੀ? ਇਹ ਕੀ ਆ? ਇਹ ਕੀ ਆ?
ਹਾਂ, ਇਹਦੇ ਵਿੱਚ ਪੈਨਸਲਾਂ ਪਾਇਓ ਤੁਸੀਂ, ਇਰੇਜ਼ਰ, ਸ਼ਾਰਪਨਰ, ਸਾਰਾ ਕੁਝ। ਯਾ।
Pencil box.
ਉਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਨਹੀਂ, ਏਦਾਂ ਨਹੀਂ, ਏਦਾਂ ਨਹੀਂ ਪੁੱਤ, ਏਦਾਂ ਨਹੀਂ।
ਇਹ ਕੀ ਆ ਮੰਮੀ?
ਐਸੇ ਐਸੇ ਕਰ। ਇਹ ਫਿਰ ਸਕੂਲ 'ਚ ਕੰਮ ਆਉਣਾ।
ਮੈਂ ਮੈਨੂੰ ਫੜਾਉਂਗਾ। ਮੈਮ ਜੀ, ਮੇਰੀ ਮੰਮੀ ਨੇ ਲੱਗੀ ਦਿੱਤੇ। ਇਹ ਤਾਂ ਬੜੀ ਭੁੱਖ ਭੁੱਖ ਲੱਗ ਗਈ।
ਓਏ। ਹਾਏ ਨੀ ਮੇਰਾ ਪੁੱਤ ਜੀ, ਮੈਨੂੰ ਇੰਨਾ ਪਿਆਰ ਕਰਦਾ ਨਾ ਮੇਰਾ ਪੁੱਤ ਛੋਟਾ ਜਿਹਾ, ਨੀ ਮੇਰਾ ਜੋੜਾ ਪੁੱਤ।
ਮੰਮੀ।
ਯੇ।
ਮੰਮਾ।
ਬੋਲੋ।
ਮੰਮਾ।
ਬੋਲੋ।
ਲੈ ਜਾ ਮੰਮਾ, ਲੈ ਜੀ।
ਯਾ ਹੁੰਦੀਆਂ ਨੇ ਦੌਲਤਾਂ ਬਗਾਨੀਆਂ, ਵੇ ਸਾਡਾ ਕਾਹਦਾ ਜ਼ੋਰ ਬਾਬਲਾ। ਮੈਂ ਚਾਹੁੰਦੀ ਹਾਂ ਮੈਂ ਆਪਣੀ ਬੇਟੀ ਦਾ ਹਰ ਕੋਈ ਸੁਪਨਾ ਪੂਰਾ ਕਰਾਂ, ਹਰ ਕੋਈ ਸੁਪਨਾ। ਜੀ ਆਪਾਂ ਆ ਗਏ ਸੀਗੇ ਘਰ। ਅੱਜ ਜੂਨੀ ਵੀ ਸਕੂਲ ਤੋਂ ਆ ਗਈ, ਹੈਲੋ ਕਰ ਦੋ।
ਮੇਰੀ ਮੰਮੀ ਨੇ ਆਏ।
ਤੇ ਆਪਾਂ ਵੀ ਘਰੇ ਆ ਗਏ ਸੀਗੇ। ਤੇ ਫਿਰ ਜੀ ਹੁਣ ਆਪਾਂ ਘਰੇ ਆ ਕੇ ਤੇ ਹੁਣ ਆਪਾਂ ਕੱਪੜੇ ਕੁਪੜੇ ਚੇਂਜ ਕਰਕੇ ਹਟੇ ਆਂ ਜੀ। ਤੇ ਹੁਣ ਆਪਾਂ ਕਰਦੇ ਆਂ ਆਪਣੇ ਕੰਮ ਧੰਦੇ ਸ਼ੁਰੂ ਆ। ਜੂਨੀ ਨੂੰ ਕੁਛ ਖਾਣ ਲਈ ਬਣਾ ਕੇ ਦਿੰਨੇ ਆ। ਤੇ ਹੁਣ ਮੈਂ ਲੈਣ ਚੱਲੀ ਸੀਗੀ ਬਰਫ਼, ਬਰਫ਼ ਲੈਣ ਚੱਲੀ ਸੀਗੀ ਉੱਧਰ ਤਾਇਆ ਜੀ ਘਰੇ। ਤੇ ਬਰਫ਼ ਲੈ ਕੇ ਆਉਂਦੇ ਆ। ਇਹ ਕੀ ਕਰਦੇ ਆ?